ਹਰਿਆਣਾ ਵਿੱਚ ਭਾਜਪਾ ਦੀ ਜਿੱਤ ਤੋਂ ਬਾਅਦ ਲੁਧਿਆਣਾ ਵਿੱਚ BJP ਵਰਕਰਾਂ ਵੱਲੋਂ ਜਿੱਤ ਦਾ ਜਸ਼ਨ ਮਨਾਇਆ ਗਿਆ। ਇਸ ਦੌਰਾਨ BJP ਵਰਕਰਾਂ ਨੇ ਢੋਲ ਦੀ ਥਾਪ ਤੇ ਭੰਗੜਾ ਪਾ ਕੇ ਲੋਕਾਂ ਨੂੰ ਲੱਡੂ ਵੰਡ ਕੇ ਜਸ਼ਨ ਮਨਾਇਆ। ਇਸ ਦੌਰਾਨ BJP ਆਗੂਆਂ ਨੇ ਕਿਹਾ ਕਿ ਤੀਸਰੀ ਵਾਰ ਹਰਿਆਣਾ ਵਿੱਚ BJP ਸਰਕਾਰ ਬਣੀ ਹੈ, ਜਿਸ ਤੋਂ ਬਾਅਦ ਆਪਣੇ ਵਿੱਚ ਹੀ ਇੱਕ ਮਾਣ ਵਾਲੀ ਗੱਲ ਹੈ। ਉਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਦੀ ਅਗਵਾਈ ਵਿੱਚ BJP ਨੇ ਹਰਿਆਣਾ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜਿਸ ਦੀ ਖੁਸ਼ੀ ਵਿੱਚ ਅੱਜ ਵਰਕਰ ਜਸ਼ਨ ਮਨਾ ਰਹੇ ਹਨ। ਇਸ ਦੌਰਾਨ ਉਹਨਾਂ ਨੇ ਵਿਰੋਧੀਆਂ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੇ ਆਪ ਪਾਰਟੀ ਹਰਿਆਣਾ ਵਿੱਚ ਖਾਤਾ ਵੀ ਨਹੀਂ ਖੋਲ੍ਹ ਪਾਈ।
ਅੱਜ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰੀ ਸਰਕਾਰ ਬਣੀ ਹੈ। ਅਸੀਂ ਹਰਿਆਣਾ ਦੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਹਰਿਆਣਾ ਦੀ ਜਨਤਾ ਦਾ ਧੰਨਵਾਦ ਕਰਦੇ ਹਾਂ ਔਰ ਹਰਿਆਣਾ ਦੇ ਵਿੱਚ ਇੱਕ ਰਿਕਾਰਡ ਕਾਇਮ ਹੋਇਆ ਕਿ ਜੋ ਤੀਸਰੀ ਵਾਰੀ ਕਿਸੇ ਪਾਰਟੀ ਦੀ ਸਰਕਾਰ ਦੁਆਰਾ ਬਣੀ, ਔਰ ਉਹ ਵੀ ਥੰਪਿੰਗ ਮੈਜੋਰਟੀ ਦੇ ਨਾਲ। ਜੋ ਦੋ ਹਜ਼ਾਰ ਚੌਦਾਂ 'ਚ ਸਾਡੀ ਸਰਕਾਰ ਬਣੀ ਸੀ, ਸੰਤਾਲੀ ਸੀਟਾਂ ਲੈ ਕੇ ਆਏ ਸਨ। ਅੱਜ ਇਸ ਵੇਲੇ ਅਸੀਂ ਬਹੁਤ ਸਾਰੇ ਸੀਟਾਂ ਜਿੱਤ ਚੁੱਕੇ ਹਾਂ, ਲੇਕਿਨ ਉਣਤਾਲੀ ਸੀਟਸ ਜਿਹੜੀ ਹੈਗੀ ਹੈ ਸਾਡੀ ਜਿੱਤ ਦੇ ਆ ਰਿਹਾ ਅੰਕੜਾ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਹੈ। ਦਸ ਸਾਲ ਜਿਸ ਤਰੀਕੇ ਦੇ ਨਾਲ ਕੰਮ ਕੀਤਾ ਗਿਆ, ਹਰ ਨੌਜਵਾਨ ਦਾ, ਕਿਸਾਨ ਦਾ, ਫੌਜੀ ਦਾ, ਦੁਕਾਨਦਾਰ ਦਾ, ਹਰ ਤਬਕੇ ਦਾ, ਭੈਣਾਂ ਦਾ ਜਿਸ ਤਰੀਕੇ ਨਾਲ ਧਿਆਨ ਰੱਖਿਆ ਗਿਆ, ਇਹ ਉਹਦਾ ਹੀ ਨਤੀਜਾ ਹੈ ਕਿ ਇੰਨੀ ਭਾਰੀ ਬਹੁਮਤ ਦੇ ਨਾਲ ਜਿਹੜਾ ਹੈਗਾ ਲੋਕਾਂ ਨੇ ਫਤਵਾ ਦਿੱਤਾ। ਇਸ ਦੇ ਵਿੱਚ ਸਾਢੇ ਦਸ ਸਾਲ ਦਾ ਕੰਮ, ਮੋਦੀ ਸਰਕਾਰ ਦੀਆਂ ਨੀਤੀਆਂ, ਉਹਦਾ ਕੁਸ਼ਲ ਨੇਤਰਤਵ, ਸਭ ਵਧਾਈ ਦੇ ਪਾਤਰ ਨੇ। ਸਭ ਨੂੰ ਬਹੁਤ ਬਹੁਤ ਵਧਾਈਆਂ।
ਸਰ, ਕਿਸ ਤਰੀਕੇ ਨਾਲ ਜਸ਼ਨ ਮਨਾ ਰਹੇ ਹੋ?
ਆ ਦੇਖ ਰਹੇ ਹੋ ਕਿਵੇਂ ਭੰਗੜੇ ਪੈ ਰਹੇ ਸਾਰੇ ਹਿੰਦੁਸਤਾਨ ਦੇ ਵਿੱਚ, ਪਟਾਕੇ ਛੁੱਟ ਰਹੇ ਨੇ ਔਰ ਕਾਰਜਕਰਤਾ 'ਚ ਬਹੁਤ ਉਤਸ਼ਾਹ ਹੈ, ਕਿਉਂਕਿ ਉਹ ਕਾਂਗਰਸ ਜਿਹਦੇ ਰਾਸ਼ਟਰੀ ਨੇਤਾ ਜਲੇਬੀ ਦੀ ਫੈਕਟਰੀਆਂ ਲਵਾ ਰਹੇ ਸੀਗੇ, ਪੰਜਾਹ ਹਜ਼ਾਰ ਬੰਦਿਆਂ ਨੂੰ ਨੌਕਰੀ ਦੇ ਸੀ। ਹਰਿਆਣਾ ਵਾਲਿਆਂ ਨੇ ਕਿਹਾ ਤੁਸੀਂ ਫੈਕਟਰੀ ਲਾਓ, ਪੰਜਾਹ ਹਜ਼ਾਰ ਨੌਕਰੀਆਂ ਦੇਵੋ, ਸਰਕਾਰ ਜਿਹੜੀ ਸਰਕਾਰ ਚਲਾਉਣ ਦਾ ਕੰਮ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ, ਤੁਸੀਂ ਨਹੀਂ ਕਰ ਸਕਦੇ।
ਸਰ, ਆਪ ਦਾ ਖਾਤਾ ਨਹੀਂ ਖੁੱਲਿਆ।
ਆਪ ਦਾ ਕੀ ਕਹਿਣਾ ਜੀ, ਸਾਰੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਉਹ ਕੁਝ ਕਹਿਣ ਜੋਗਾ ਬਚਿਆ ਹੋਣ ਵਾਸਤੇ? ਸਾਰੀਆਂ ਜ਼ਮਾਨਤਾਂ ਜ਼ਬਤ, ਨੱਬੇ ਦੀਆਂ ਨੱਬੇ।
ਨੱਬੇ ਦੀ ਨੱਬੇ। ਸਰ, ਉਹ ਤਾਂ ਦਾਅਵਾ ਕਰਦੇ ਸੀ ਪੰਜਾਬ 'ਚ ਬਹੁਤ ਕੰਮ ਹੋਇਆ।
ਗੱਲ ਇਹ ਆ, ਉਹ ਤੇ ਉਹ ਤੇ ਲਾਲ ਹੈ, ਹਰਿਆਣੇ ਜਾਵੇ ਹਰਿਆਣੇ ਦਾ ਲਾਲ, ਦਿੱਲੀ ਜਾਵੇ ਦਿੱਲੀ ਦਾ ਲਾਲ, ਜੇਲ੍ਹ ਜਾਵੇ ਜੇਲ੍ਹ ਦਾ ਲਾਲ। ਸੋ ਇਸ ਕਰਕੇ ਉਹਦੇ ਵਾਸਤੇ ਕੀ ਕਹਿਣਾ, ਆਮ ਤੇ ਗਈ, ਆਪ ਪਾਰਟੀ ਗਈ।
ਅੱਜ ਅੱਜ ਇੱਕ ਵਾਰੀ ਫੇਰ ਦੇਸ਼ ਦੀ ਜਨਤਾ ਨੇ, ਹਰਿਆਣੇ ਦੀ ਜਨਤਾ ਨੇ ਇੱਕ ਬੜਾ ਵੱਡਾ ਹੁੰਗਾਰਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਪ੍ਰਭਾਵਿਤ ਹੋ ਕੇ BJP ਨੂੰ ਇੱਕ ਵੱਡਾ ਮੈਂਡੇਟ ਦੇ ਕੇ ਹਰਿਆਣੇ 'ਚ ਚੁਣਾਵ ਜਿਤਾਏ ਆ, ਜਿਹੜੇ ਇਸ ਗੱਲ ਦੀ ਨਿਸ਼ਾਨੀ ਨੇ ਕਿ ਚਾਹੇ ਵਿਰੋਧੀ ਜਿੱਦਾਂ ਦਾ ਮਰਜ਼ੀ ਪ੍ਰਚਾਰ ਕਰ ਲੈਣ, ਜਿੰਨਾ ਮਰਜ਼ੀ ਝੂਠ ਬੋਲ ਲੈਣ, ਪਰ ਜੋ ਪ੍ਰਤੱਖ ਆ ਉਹਨੂੰ ਪ੍ਰਮਾਣਾਂ ਦੀ ਜ਼ਰੂਰਤ ਨਹੀਂ। ਔਰ ਇੱਕ ਵੱਡੀ ਜਿੱਤ ਹਰਿਆਣੇ ਦੇ ਲੋਕਾਂ ਨੇ ਦਿੱਤੀ ਔਰ ਤੀਸਰੀ ਵਾਰੀ ਬੜਾ ਮਹੱਤਵਪੂਰਨ ਆ ਨਾਰਥ ਇੰਡੀਆ ਦੇ ਵਿੱਚ ਕਿਸੇ ਸੂਬੇ 'ਚ ਲਗਾਤਾਰ ਤਿੰਨ ਵਾਰੀ ਇੱਕ ਸਰਕਾਰ ਦਾ ਆਉਣਾ, ਉਹ ਹਰਿਆਣੇ 'ਚ ਆਈ ਆ, ਜਿੱਥੇ ਮੈਂ ਸਮੂਹ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਵਧਾਈ ਦਿੰਦਾ, ਉੱਥੇ ਹਰਿਆਣੇ ਦੀ ਜਨਤਾ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਔਰ ਨਮਨ ਕਰਦਾ ਮੋਦੀ ਜੀ ਨੂੰ, ਉਹਨਾਂ ਦੀ ਲੀਡਰਸ਼ਿਪ ਨੂੰ, ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਜਿੱਤ ਪ੍ਰਾਪਤ ਹੋਈ ਆ। ਔਰ ਉਹ ਲੋਕ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਗੱਲ ਕਰ ਗੱਲਾਂ ਕਰਦੇ ਸੀ, ਉਹ ਸਾਰਿਆਂ ਦੇ ਅੱਜ ਮੂੰਹਾਂ ਤੇ ਤਾਲੇ ਲੱਗੇ, ਉਹ ਹਾਰ ਦੇ ਲਈ ਅਲੱਗ-ਅਲੱਗ ਬਹਾਨੇ ਲੱਭ ਰਹੇ ਨੇ।
ਸਰ, ਕਿਸ ਤਰੀਕੇ ਨਾਲ ਜਸ਼ਨ ਮਨਾ ਰਹੇ ਹੋ ਤੁਸੀਂ?
ਦੇਖੋ, ਅਸੀਂ ਢੋਲ ਵਜਾ ਕੇ, ਭੰਗੜਾ ਪਾ ਕੇ, ਲੱਡੂ ਵੰਡ ਕੇ ਸਾਰੇ ਕਾਰਜਕਰਤਾ 'ਚ ਜਸ਼ਨ ਮਨਾ ਰਹੇ ਨੇ। ਔਰ ਇਹ ਜਸ਼ਨ ਇਕੱਲਾ ਲੁਧਿਆਣੇ 'ਚ ਨਹੀਂ ਜਾਂ ਇਸ ਇਲਾਕੇ 'ਚ ਨਹੀਂ, ਲੁਧਿਆਣੇ ਦੇ ਵੀ ਹਰੇਕ ਹਿੱਸੇ 'ਚ, ਪੰਜਾਬ 'ਚ, ਦੁਨੀਆ 'ਚ, ਸਾਰੇ ਭਾਰਤ ਵਰਸ਼ ਦੇ ਵਿੱਚ ਅੱਜ ਇਹ ਜਸ਼ਨ ਮਨਾਇਆ ਜਾ ਰਿਹਾ। ਅਸੀਂ ਵੀ ਉਹਦੇ 'ਚ ਹਿੱਸਾ ਲੈ ਰਹੇ ਹਾਂ। ਔਰ ਮੈਂ ਉਹਨਾਂ ਲੋਕਾਂ ਨੂੰ ਵੀ ਇੱਕ ਗੱਲ ਦੀ ਨਸੀਹਤ ਦਿੰਦਾ, ਜਿਸ ਢੰਗ ਦੇ ਨਾਲ ਇੱਕ ਪਾਸੇ ਹਰਿਆਣੇ ਦੇ ਵਿੱਚ ਚੁਣਾਵ ਹੋਏ, ਦੂਜੇ ਪਾਸੇ ਅੱਜ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ ਰੋਜ਼ ਧੱਕਾ ਹੋ ਰਿਹਾ, ਪੰਚਾਇਤੀ ਚੁਣਾਵਾਂ ਦੇ ਵਿੱਚ ਲੋਕਾਂ ਨੂੰ ਕਿਸ ਢੰਗ ਦੇ ਨਾਲ ਪੇਸ਼ ਆ ਰਹੀਆਂ ਦਿੱਕਤਾਂ ਨੇ, ਉਹ ਪੰਜਾਬ ਦੇ ਸੂਬੇ ਦੇ ਉੱਤੇ ਇੱਕ ਬਹੁਤ ਵੱਡੀ ਲਾਹਨਤ ਆ ਔਰ ਉਹਦਾ ਜਵਾਬ ਇਸ ਆਮ ਆਦਮੀ ਪਾਰਟੀ ਨੂੰ ਹਰਿਆਣੇ ਦੇ ਚੋਣਾਂ 'ਚ ਮਿਲ ਗਿਆ, ਜਿਹਨੂੰ ਨੋਟਾਂ ਤੋਂ ਵੀ ਘੱਟ ਵੋਟਾਂ ਮਿਲੀਆਂ ਨੇ। ਇਹ ਬੜੀ ਮਹੱਤਵਪੂਰਨ ਗੱਲ ਆ। ਜਿਹੜੇ ਆਪਣੇ ਆਪ ਨੂੰ ਬਹੁਤ ਵੱਡਾ ਵਧਾ ਚੜ੍ਹਾ ਕੇ ਦੱਸਦੇ ਨੇ, ਉਹਨਾਂ ਨੂੰ ਨੋਟਾਂ ਤੋਂ ਵੀ ਘੱਟ ਵੋਟਾਂ ਮਿਲਣੀਆਂ, ਇਸ ਗੱਲ ਦਾ ਪ੍ਰਮਾਣ ਆ ਵੀ ਇਹਨਾਂ ਦੇ ਪਾਪ ਦਾ ਘੜਾ, ਇਹਨਾਂ ਦੇ ਝੂਠ ਦਾ ਘੜਾ ਭਰ ਚੁੱਕਿਆ।
ਔਰ ਜੰਮੂ ਕਸ਼ਮੀਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਖਾਤਾ ਖੁੱਲ ਗਿਆ।
ਬਹੁਤ ਵਧਾਈਆਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਖਾਤਾ ਖੁੱਲ੍ਹ ਗਿਆ। ਪਰ ਮੈਂ ਤੁਹਾਨੂੰ ਜਿਹੜੀ ਗੱਲ ਬੇਨਤੀ ਕਰ ਰਿਹਾ ਵੀ ਇਹਨਾਂ ਨੂੰ ਨੋਟਾਂ ਤੋਂ ਵੀ ਘੱਟ ਕੁੱਲ ਮਿਲਾ ਕੇ ਵੋਟਾਂ ਜੋੜ ਲਓ, ਨੋਟਾਂ ਤੋਂ ਵੀ ਘੱਟ ਵੋਟਾਂ ਮਿਲੀਆਂ ਨੇ।
ਜਿਹੜੀਆਂ ਹੁਣ ਸਰਪੰਚੀ ਦੀਆਂ ਵੋਟਾਂ ਆ ਰਹੀਆਂ, ਉਹਦੇ ਤੇ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਹੀ ਬੇਨਤੀ ਕਰਤੀ, ਸਰਪੰਚੀ ਦੇ ਚੋਣਾਂ ਦੇ ਵਿੱਚ ਜਿਸ ਢੰਗ ਦੇ ਨਾਲ ਇਹਨਾਂ ਨੇ ਲੋਕਾਂ ਦੇ ਹਿੱਤਾਂ ਦੀ ਰੱਖਿਆ ਦੇ ਉੱਤੇ ਡਾਕੇ ਮਾਰੇ ਨੇ, ਜਿਸ ਢੰਗ ਦੇ ਨਾਲ ਪਹਿਲਾਂ ਲੋਕਾਂ ਨੂੰ ਕਾਗਜ਼ ਭਰਨ ਤੋਂ ਰੋਕਿਆ ਗਿਆ, ਡਰਾਇਆ ਧਮਕਾਇਆ ਗਿਆ, ਆਮ ਸਹਿਮਤੀ ਦੇ ਨਾਂ ਤੇ ਲੋਕਾਂ ਨਾਲ ਧੱਕਾ ਕੀਤਾ ਗਿਆ, ਉਹ ਸਾਰਾ ਇੱਕ ਲਾਂਛਨ ਹੈ। ਪੰਜਾਬ ਦੇ ਵਿੱਚ ਕਦੇ ਇਦਾਂ ਨਹੀਂ ਹੋਇਆ ਜਿਸ ਢੰਗ ਦੇ ਨਾਲ ਐਮਐਲਏ ਨੂੰ ਨੋਮੀਨੇਟ ਕੀਤਾ ਗਿਆ ਕਿ ਉਹ ਜਾ ਕੇ ਸਹਿਮਤੀ ਬਣਾਉਣ। ਮੈਂ ਪੁੱਛਣਾ ਚਾਹੁੰਦਾ ਵੀ ਜੇ ਇਹਨਾਂ ਨੇ ਆਪਣੇ ਹੀ ਲੋਕ ਪੰਚ ਸਰਪੰਚ ਲਗਾਉਣੇ ਆ ਤਾਂ ਫਿਰ ਉੱਥੋਂ ਬੈਠ ਕੇ ਚੰਡੀਗੜ੍ਹੋਂ ਲਿਸਟ ਜਾਰੀ ਕਰ ਦੇਣ, ਫਿਰ ਚੁਣਾਵ ਕਿਉਂ ਕਰ ਰਹੇ ਨੇ? ਜੇ ਕੋਈ ਸਹਿਮਤੀ ਕਰਨੀ ਤਾਂ ਸਹਿਮਤੀ ਕਰਨ ਦਾ ਅਧਿਕਾਰ ਇਲਾਕੇ ਦੀ ਜਨਤਾ ਨੂੰ ਆ, ਪਿੰਡ ਦੇ ਮੋਹਤਬਰ ਲੋਕਾਂ ਨੂੰ ਆ, ਨਾ ਕਿ ਉੱਥੇ ਦਾ ਇਹ ਅਧਿਕਾਰ ਇੱਕ ਐਮਐਲਏ ਦਾ। ਉਹ ਐਮਐਲਏ ਜਿਸ ਢੰਗ ਨਾਲ ਲੋਕਾਂ ਨੂੰ ਡਰਾ ਰਹੇ ਨੇ, ਉਹਨਾਂ ਦੇ ਉੱਤੇ ਪੋਲੀਟੀਕਲ ਪਾਰਟੀ ਦੇ ਲੋਕ ਪ੍ਰੈਸ਼ਰ ਪਾ ਰਹੇ ਨੇ, ਇਹ ਬਹੁਤ ਸ਼ਰਮਨਾਕ ਘਟਨਾ। ਇਹਦੇ ਲਈ ਅਸੀਂ ਕੱਲ੍ਹ ਪ੍ਰਸ਼ਾਸਨ ਨੂੰ ਵੀ ਮੰਗ ਪੱਤਰ ਦੇ ਕੇ ਆਏ ਹਾਂ ਵੀ ਇਹਨਾਂ ਦੇ ਉੱਤੇ ਨਕੇਲ ਪਾਈ ਜਾਵੇ।